ਇਕੱਠੇ ਹੁੰਦੇ ਹਾਂ, ਲਾਭ ਸਿੰਘ ਦਾ ਦਿਨ ਮਨਾਉਂਦੇ ਹਾਂ ਤੇ ਆਪਾਂ ਇਹ ਦਿਨ ਕਿਸੇ ਰਸਮੀ ਢੰਗ ਨਾਲ ਨਹੀਂ ਮਨਾਉਂਦੇ ਕਿ ਸਿਰਫ ਜਿਵੇਂ ਹੁੰਦਾ ਵੀ ਅਰਦਾਸ ਕਰ ਲਈ, ਭੋਗ ਪਾ ਲਿਆ। ਆਪਾਂ ਕਿੰਨੇ ਸਾਲਾਂ ਤੋਂ ਤੈਅ ਕੀਤਾ ਵੀ ਇਸ ਦਿਨ ਨੂੰ ਵੱਖ-ਵੱਖ ਜਿਹੜੇ ਭਖਵੇਂ ਮੁੱਦੇ ਨੇ, ਉਹਨਾਂ ਦੇ ਵਿਚਾਰ ਵਟਾਂਦਰੇ ਦੇ ਰੂਪ 'ਚ ਮਨਾਇਆ ਜਾਵੇ। ਉਸ ਸਿਲਸਿਲੇ 'ਚ ਹੀ ਜਿਵੇਂ ਜਗਰਾਜ ਸਿੰਘ ਜੀ ਰੱਲਾ ਨੇ ਦੱਸਿਆ ਵੀ ਵੱਖ-ਵੱਖ ਬੁਲਾਰਿਆਂ ਨੇ ਇਹਦੇ ਤੇ ਬੋਲਣਾ ਵੱਖ-ਵੱਖ ਸਬਜੈਕਟਾਂ ਤੇ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਪਹਿਲੀ ਵਾਰੀ ਬਿਜਲੀ ਬੋਰਡ ਆਪਣਾ ਬਿਜਲੀ ਬਿੱਲ ਤੇ, ਜਿਹੜਾ ਨਵਾਂ ਬਿਜਲੀ ਬਿੱਲ ਸਰਕਾਰ, ਮੋਦੀ ਸਰਕਾਰ ਲਿਆ ਰਹੀ ਹੈ, ਉਹਦੇ ਤੇ ਬੋਲਣ ਲਈ ਅਸੀਂ ਬਿਜਲੀ ਬੋਰਡ ਦੇ ਜਿਹੜੇ ਡਿਪਟੀ ਚੀਫ ਇੰਜੀਨੀਅਰ ਰਿਟਾਇਰ ਹੋਏ ਇੰਜੀਨੀਅਰ ਦਰਸ਼ਨ ਸਿੰਘ ਭੁੱਲਰ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ, ਤੁਹਾਡਾ ਇਹ ਫੀਲਡ ਰਿਹਾ, ਤੁਸੀਂ ਲਿਖਦੇ ਹੋ, ਬੋਲਦੇ ਹੋ, ਤੇ ਤੁਸੀਂ ਸਾਡੇ ਇੱਥੇ ਇਸ ਮਾਮਲੇ ਤੇ ਜ਼ਰੂਰ ਆ ਕੇ ਬੋਲੋ। ਉਹਨਾਂ ਨੇ ਸਾਡੀ ਇਹ ਬੇਨਤੀ ਸਵੀਕਾਰ ਕੀਤੀ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਭੁੱਲਰ ਸਾਹਿਬ ਜਿੱਥੇ ਆਪ ਇੰਜੀਨੀਅਰ ਨੇ, ਉੱਥੇ ਬਿਜਲੀ ਬੋਰਡ ਦੇ ਇੱਕ ਬੜੇ ਯੋਗ, ਆਪਾਂ ਚੇਅਰਮੈਨ ਕਹਿੰਦੇ ਸੀ, ਹੁਣ ਸੀਐਮਡੀ ਕਹਿੰਦੇ ਨੇ, ਤੇ ਬਲਦੇਵ ਸਿੰਘ ਜੀ ਸਰਾਂ ਉਹਨਾਂ ਦੇ ਬੜੇ ਕਰੀਬੀ ਸਾਥੀ ਰਹੇ ਨੇ। ਉਹਨਾਂ ਨੇ ਬਿਜਲੀ ਬੋਰਡ ਨੂੰ ਬਹੁਤ ਸਾਰੇ ਸੰਕਟਾਂ ਚੋਂ ਕੱਢ ਕੇ ਲੀਹ ਤੇ ਪਾਇਆ ਸੀ, ਜਿਹਦਾ ਸਿਲਾ ਸਰਕਾਰ ਲੈਂਦੀ ਹੈ ਕਿ ਅਸੀਂ ਬਿਜਲੀ ਪੂਰੀ ਸਪਲਾਈ ਕਰਦੇ ਰਹੇ ਹਾਂ। ਸਰਕਾਰ ਨੇ ਤਾਂ ਬਿਆਨ ਹੀ ਦੇਣੇ ਹੁੰਦੇ ਨੇ, ਇਹ ਕੰਮ ਮਹਿਕਮੇ ਦੇ ਯੋਗ ਅਫਸਰਾਂ ਨੇ ਕਰਨਾ ਹੁੰਦਾ ਹੈ। ਇਹ ਸਾਰੀ ਟੀਮ ਨੇ ਉਹ ਰਲ ਕੇ ਕੰਮ ਕੀਤਾ, ਜਿਹਦੇ ਕਰਕੇ ਅਸੀਂ ਜਾਣੀ ਇਹਨਾਂ ਤੋਂ ਸੁਣਨਾ, ਲਾਜ਼ਮੀ ਸੁਣਾਂਗੇ ਕਿ ਇਸ ਬਿਜਲੀ ਬਿੱਲ ਬਾਰੇ ਉਹ ਸਾਨੂੰ ਕੀ ਕੀ ਜਿਹੜੀ ਜਾਣਕਾਰੀ ਦਿੰਦੇ ਨੇ। ਮੇਰੀ ਜ਼ਿੰਮੇਵਾਰੀ ਮਨਰੇਗਾ ਦਾ ਜਿਹੜਾ, ਮਨਰੇਗਾ ਦੀ ਥਾਂ ਤੇ ਜਿਹੜਾ ਨਵਾਂ ਕਾਨੂੰਨ ਲਿਆਂਦਾ ਹੈ, ਜਿਹੜਾ ਉਹਨਾਂ ਨੇ ਜਿਹਦਾ ਨਾਂ ਰੱਖਿਆ ਹੈ ਵਿਕਸਿਤ ਭਾਰਤ ਰੁਜ਼ਗਾਰ ਤੇ ਆਜੀਵਿਕਾ ਮਿਸ਼ਨ, ਤੇ ਜਿਹਨੂੰ ਤੋੜ ਭੰਨ ਕਰਕੇ ਮੋਦੀ ਸਾਹਿਬ ਜੀ ਰਾਮ ਜੀ ਬਣਾਉਂਦੇ ਨੇ, ਉਹਦੇ ਬਾਰੇ ਬੋਲਣ ਤੇ ਹੈ। ਉਹਦੇ ਦੋ ਪੱਖਾਂ ਬਾਰੇ ਮੈਂ ਗੱਲ ਕਰੂੰਗਾ। ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਕਾਨੂੰਨ ਦਾ ਨਾਂ ਬਦਲਿਆ, ਸਿਰਫ ਵੀ ਉਹਦੇ ਚੋਂ ਮਹਾਤਮਾ ਗਾਂਧੀ ਦਾ ਨਾਂ ਕੱਢਤਾ। ਗੱਲ ਇਹ ਨਹੀਂ, ਉਹ ਕਾਨੂੰਨ ਦਾ ਪੂਰਾ ਢਾਂਚਾ ਹੀ ਬਦਲ ਦਿੱਤਾ ਗਿਆ, ਜਾਣੀ ਉਹ ਕਾਨੂੰਨ ਰਿਹਾ ਹੀ ਨਹੀਂ। ਜਿਵੇਂ ਇੱਕ ਬੜੇ ਉੱਘੇ ਆਰਥਿਕ ਮਾਹਰ ਵੀ ਨੇ, ਐਕਟਿਵਿਸਟ ਵੀ ਨੇ, ਮੈਂ ਮਿਲਿਆ ਵੀ ਹਾਂ ਕਈ ਵਾਰੀ ਪ੍ਰੋਗਰਾਮਾਂ 'ਚ, ਜੀਨ ਦਰੇਜ਼, ਉਹਨਾਂ ਨੇ ਜਾਣੀ ਇਹਦੇ ਤੇ ਕਿਹਾ ਵੀ ਜਿਹੜਾ ਇਹ ਨਵਾਂ ਕਾਨੂੰਨ ਹੈ, ਇਹ ਅਸਲ 'ਚ ਮਨਰੇਗਾ ਦੀ ਕਾਨੂੰਨ, ਉਹ ਮਨਰੇਗਾ ਬਣਾਉਣ ਵਾਲਿਆਂ 'ਚੋਂ ਸੀ 2005 'ਚ ਜਿਹੜਾ ਮਨਰੇਗਾ ਦਾ ਕਾਨੂੰਨ, ਕਿ ਮਨਰੇਗਾ 'ਚ ਕੀ ਦਿਹਾੜੀ ਦੇਣੀ ਹੈ। ਤੇ ਉਹ ਨੋਟੀਫਿਕੇਸ਼ਨ ਹੈ, ਕਿਵੇਂ ਇੰਪਲੀਮੈਂਟ ਹੋਊ ਭਾਰਤ ਵਰਗੇ ਦੇਸ਼ 'ਚ, ਹਜੇ ਇਹ ਗੱਲ ਕਹਿ ਲਓ ਵੀ ਸਾਹਮਣੇ ਨਹੀਂ ਆਈ, ਕਿਉਂਕਿ ਮਨਰੇਗਾ 'ਚ ਅਸੀਂ ਦੇਖਦੇ ਸੀ ਵੱਖ-ਵੱਖ ਸਟੇਟਾਂ 'ਚ ਦਿਹਾੜੀ ਵੱਖ-ਵੱਖ ਸੀ, ਉੱਥੋਂ ਦੀਆਂ ਰਹਿਣ ਸਹਿਣ ਦੀਆਂ, ਜੂਨ ਗੁਜ਼ਾਰੇ ਦੀਆਂ ਹਾਲਤਾਂ ਦੇ ਮੁਤਾਬਕ, ਜਾਣੀ ਇੱਕ ਵੱਡੀ ਰੇਂਜ ਸੀ। ਅਰੁਣਾਚਲ ਪ੍ਰਦੇਸ਼ ਵਰਗੇ ਸੂਬਿਆਂ 'ਚ ਜੇ ਮਨਰੇਗਾ 'ਚ 2024 'ਚ ਦਿਹਾੜੀ 125 ਰੁਪਏ ਸੀ, ਤਾਂ ਸਭ ਤੋਂ ਵੱਧ ਦਿਹਾੜੀ ਹਰਿਆਣੇ 'ਚ 400 ਰੁਪਈਆ ਸੀ ਤੇ ਪੰਜਾਬ 'ਚ 346 ਰੁਪਏ ਸੀ। ਬਾਕੀ ਇਸ ਰੇਂਜ 'ਚ ਦਿਹਾੜੀ ਸੀ। ਕੀ ਹੁਣ ਇਸ ਰੇਂਜ 'ਚ ਦਿਹਾੜੀ ਹੋਊ, ਜਾਂ ਜੇ ਕੋਈ ਸਾਰਿਆਂ ਲਈ ਯੂਨੀਫਾਰਮ ਫਾਰਮੂਲਾ ਉਹ ਜਾਰੀ ਕਰਨਗੇ ਤੇ ਫਿਰ ਸਾਡੇ ਜਿੱਥੇ ਮਾਰਕੀਟ ਦੇ ਵਿੱਚ 600 ਰੁਪਈਆ ਜਾਂ ਇਸ ਤੋਂ ਵੀ ਵੱਧ ਦਿਹਾੜੀ ਹੋਊਗੀ, ਇੱਥੇ ਜੇ ਜਾਣੀ ਉਹ ਕਹਿਣ ਵੀ ਐਵਰੇਜ ਔਸਤ ਮੁਤਾਬਕ 300 ਰੁਪਈਏ 'ਚ ਅਸੀਂ ਮਜ਼ਦੂਰਾਂ ਨੂੰ ਦਿਹਾੜੀ ਦੇਵਾਂਗੇ, ਤਾਂ ਲਾਜ਼ਮੀ ਤੌਰ ਤੇ ਪੰਜਾਬ ਜਾਂ ਹਰਿਆਣੇ ਵਰਗੇ ਸੂਬਿਆਂ 'ਚ ਸਾਡੇ ਮਜ਼ਦੂਰਾਂ ਨਾਲ ਇੱਕ ਵੱਡਾ ਧੱਕਾ ਹੋਣਾ। ਇੱਕ ਗੱਲ ਹੋਰ ਸੀ ਕਿ ਪਹਿਲਾਂ ਉਹ ਕਾਨੂੰਨ ਬਹੁਤ ਸਰਲ ਸੀ, ਮਾਸਟਰ ਰੋਲਾਂ ਤੇ ਹਾਜ਼ਰੀ ਲੱਗਦੀ ਸੀ ਤੇ ਲੋਕ ਐਪਲੀਕੇਸ਼ਨ ਸਰਪੰਚ ਨੂੰ ਦਿੰਦੇ ਸੀ। ਕਿਸੇ ਪਿੰਡ ਕੋਈ ਦਿੱਕਤ ਹੈ ਸਰਪੰਚ ਦੀ, ਉਹ ਨਹੀਂ ਅਰਜ਼ੀਆਂ ਫੜਦਾ ਤੇ ਉਹ ਬੀਡੀਓ ਨੂੰ ਦੇ ਸਕਦੇ ਸੀ। ਪਰ ਇਸ ਨੂੰ ਹੁਣ ਇੰਨਾ ਸੈਂਟਰਲਾਈਜ਼ ਕਰ ਦਿੱਤਾ ਗਿਆ ਕਿ ਹੁਣ ਸੈਂਟਰ ਸਰਕਾਰ ਤੈਅ ਕਰੂਗੀ ਕਿ ਕੰਮ ਕਦੋਂ ਕਰਾਉਣਾ ਹੈ, ਕਿੱਥੇ ਕਰਾਉਣਾ ਹੈ, ਕਿੰਨਾ ਕਰਾਉਣਾ ਹੈ। ਯਾਨੀ ਜਿਹੜਾ ਸੂਬਿਆਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਸੀ ਕਿ ਉਹ ਆਪਣੀਆਂ ਲੋੜਾਂ ਮੁਤਾਬਕ ਮਨਰੇਗਾ ਦਾ ਕੰਮ ਚਲਾਉਣ, ਉਹਦੀ ਥਾਂ ਤੇ ਹੁਣ ਇਹਦੀ ਸੈਂਟਰਲਾਈਜੇਸ਼ਨ ਹੋ ਗਈ, ਪੰਚਾਇਤਾਂ ਦੀ ਭੂਮਿਕਾ ਪੂਰੀ ਤਰ੍ਹਾਂ ਖਤਮ ਹੋ ਗਈ ਤੇ ਈਵਨ ਸੂਬਿਆਂ ਦੇ ਹੱਕ ਵੀ ਉਹਦੇ 'ਚ ਖਤਮ ਹੋ ਗਏ। ਇਹਦੇ ਨਾਲ ਇਹ ਹੋ ਗਿਆ ਵੀ ਹਾਜ਼ਰੀ ਦਾ ਪੈਟਰਨ ਹੈ ਉਹ ਡਿਜੀਟਲ ਹੋਊਗਾ, ਹਾਜ਼ਰੀ ਡਿਜੀਟਲ ਲੱਗੂਗੀ। ਪਹਿਲਾਂ ਮਗਰਲੇ ਦੌਰ 'ਚ ਇੰਨਾ ਕੁ ਹੋਇਆ ਸੀ ਘਪਲੇਬਾਜ਼ੀਆਂ ਰੋਕਣ ਲਈ ਬਈ ਕੰਮ ਦੇ ਮੌਕੇ ਤੇ ਸਵੇਰੇ ਸ਼ਾਮ ਫੋਟੋ ਖਿੱਚ ਕੇ ਤੁਸੀਂ ਲੋਡ ਕਰੋਗੇ ਜਿੰਨੇ ਬੰਦੇ ਲੇਬਰ 'ਚ ਉਸ ਮੌਕੇ ਕੰਮ ਕਰਦੇ ਆ। ਹੁਣ ਉਹਨੂੰ ਇਹ ਕਰਤਾ ਵੀ ਡਿਜੀਟਲ ਹੋ ਸਕਦਾ, ਉਹ ਕਹਿਣ ਵੀ ਜਿਵੇਂ ਬੈਂਕਾਂ 'ਚ ਹਾਜ਼ਰੀ ਲੱਗਦੀ ਆ ਵੀ ਫਿੰਗਰਪ੍ਰਿੰਟਾਂ ਨਾਲ ਹਾਜ਼ਰੀ ਲੱਗੂ। ਤੇ ਅਸੀਂ ਜਾਣਦੇ ਹਾਂ ਪੇਂਡੂ ਖੇਤਰਾਂ 'ਚ ਜਿੱਥੇ ਬੈਂਕ ਵੀ ਆਮ ਤੌਰ ਤੇ ਕਹਿ ਦਿੰਦੇ ਨੇ ਬਹੁਤੀ ਵਾਰੀ ਗਾਹਕਾਂ ਨੂੰ ਵੀ ਜੇ ਅੱਜ ਕੰਮ ਨਹੀਂ ਹੋਣਾ, ਅੱਜ ਤਾਂ ਨੈਟ ਡਾਊਨ ਹੈ, ਸਾਡਾ ਤਾਂ ਸਿਸਟਮ ਕੰਮ ਨਹੀਂ ਕਰ ਰਿਹਾ। ਉੱਥੇ ਜਾਣੀ ਜਿਹੜੇ ਇੱਕ ਅਨਟ੍ਰੇਨਡ ਮਜ਼ਦੂਰ ਹੈ ਜਾਂ ਉਹਨਾਂ ਵਰਗੇ ਉਹਨਾਂ ਚੋਂ ਲਾਏ ਕੁਛ ਮੇਟ ਹੈ, ਕੀ ਉਹ ਐਡਾ ਸਕਿੱਲਫੁਲੀ ਕੰਮ ਕਰਨਗੇ ਵੀ ਉਹ ਡਿਜੀਟਲ ਸਾਰਾ ਸਿਸਟਮ ਆਪਰੇਟ ਕਰ ਸਕਣ, ਜਿੱਥੇ ਨੈਟਵਰਕ ਵੀ ਕਦੇ ਕਦਾਈ ਆਉਂਦਾ ਹੈ, ਜਿਹਦੇ ਕਰਕੇ ਵੱਡੀਆਂ ਸਮੱਸਿਆਵਾਂ ਇਹਦੇ 'ਚ ਵੀ ਖੜੀਆਂ ਹੋਣਗੀਆਂ। ਇਸੇ ਤਰੀਕੇ ਨਾਲ ਕਈ ਹੋਰ ਜਾਣੀ ਮਤਲਬ ਮਾਮਲੇ ਜਾਣੀ ਅਸੀਂ ਇਹਦੇ ਤੇ ਜਾਣੀ ਮਤਲਬ ਦੇਖਦੇ ਹਾਂ ਕਿ ਮੋਦੀ ਸਰਕਾਰ ਲੇਬਰ ਦੇ ਖਿਲਾਫ ਭੁਗਤਣਾ ਚਾਹੁੰਦੀ ਹੈ, ਉਹ ਮਨਰੇਗਾ ਦਾ ਵੀ ਗਲ ਘੁੱਟਣਾ ਚਾਹੁੰਦੀ ਹੈ, ਕਿਉਂਕਿ ਤੁਹਾਡੇ ਚੋਂ ਬਹੁਤਿਆਂ ਦੇ ਯਾਦ ਹੋਣੀ ਹੈ ਗੱਲ ਕਿ ਮੋਦੀ ਨੇ ਸੱਤਾ 'ਚ ਆਉਣ ਤੋਂ ਛੇਤੀ ਬਾਅਦ ਪਾਰਲੀਮੈਂਟ ਹੋਊਗਾ। ਚਲਾਕੀ ਕਿੱਥੇ ਹੈ ਕਿ ਜੇ ਮਜ਼ਦੂਰ 8 ਘੰਟਿਆਂ 'ਚ ਦਿੱਤਾ ਗਿਆ ਕੰਮ ਨਹੀਂ ਕਰ ਸਕਣਗੇ, ਜਿਹਦੇ ਨਾਲ ਉਹਨਾਂ ਨੂੰ ਪੂਰੀ ਉਜਰਤ ਮਿਲੇ, ਤਾਂ ਉਹ ਮਜਬੂਰਨ 12 ਘੰਟੇ ਕੰਮ ਕਰਨ ਲਈ ਮਜਬੂਰ ਹੋਣਗੇ, ਤਾਂ ਕਿ ਜਿਹੜਾ ਕੋਈ ਉਹਨਾਂ ਨੂੰ 300, 350 ਰੁਪਇਆ ਮਿਲਣਾ ਹੈ, ਉਹ ਪੂਰਾ ਮਿਲ ਸਕੇ। ਇਹ ਜਾਣੀ ਮਤਲਬ ਉਲਟੇ ਪਾਸੋਂ ਕੰਨ ਫੜ ਕੇ ਇਸ ਗੱਲ ਨੂੰ ਲਾਗੂ ਕਰਨਾ। ਮੈਂ ਸਟੇਜ ਸੈਕਟਰੀ ਨੂੰ ਕਹੂੰਗਾ ਮੈਨੂੰ ਦੱਸ ਦੇਣ ਜਦੋਂ ਮੇਰਾ ਸਮਾਂ ਮੁੱਕ ਜੇ, ਨਹੀਂ ਤਾਂ ਇਹਦੇ ਤੇ ਲੰਮਾ ਬੋਲਿਆ ਜਾਣਾ। ਹਾਂ, ਕੁਝ ਗੱਲਾਂ ਮੈਂ ਹੋਰ ਕਰੂੰਗਾ ਜੇ 5-7 ਮਿੰਟ ਮੇਰੇ ਕੋਲ ਹੈ। ਸ਼ੁਰੂ ਚ ਮਨਰੇਗਾ ਜਦੋਂ 2005 ਚ ਬਣਿਆ, ਉਦੋਂ ਇਹਦੇ ਚ ਕੰਮ ਦਾ ਸਮਾਂ 7 ਘੰਟੇ ਸੀ, ਜਿਹਦੇ ਚੋਂ 1 ਘੰਟਾ ਰੋਟੀ ਲਈ ਛੁੱਟੀ ਸੀ, ਜਾਣੀ 6 ਘੰਟੇ ਕੰਮ ਕਰਨਾ। ਇਹ ਕਾਹਦੇ ਲਈ ਸੀ ਕਿ ਔਰਤਾਂ ਨੇ ਘਰਾਂ 'ਚ ਰੋਟੀ ਪਾਣੀ ਕਰਨਾ ਹੈ, ਬੱਚੇ ਵੀ ਸਾਂਭਣੇ ਆ, ਤਾਂ ਕਿ ਉਹ ਘਰਾਂ ਦਾ ਕੰਮ ਨਿਪਟਾ ਕੇ ਦਿਹਾੜੀ ਵੀ ਕਰ ਸਕਣ ਤੇ 6 ਘੰਟੇ ਲਾ ਕੇ ਉਹ ਮੁੜ ਕੇ ਆ ਕੇ ਵੀ ਆਪਦੇ ਘਰਾਂ ਦਾ ਸ਼ਾਮ ਦਾ ਰੋਟੀ ਪਾਣੀ ਦਾ ਕੰਮ ਕਰ ਸਕਣ। ਫਿਰ ਜਦੋਂ 8 ਚ ਆ ਕੇ ਇਹਨੂੰ ਮਨਮੋਹਨ ਸਿੰਘ ਸਰਕਾਰ ਨੇ ਕੰਮ ਦੇ ਘੰਟੇ ਵਧਾ ਕੇ 9 ਕਰਤੇ, ਜਿਹਦੇ ਚੋਂ 8 ਘੰਟੇ ਕੰਮ ਦੇ, 1 ਘੰਟਾ ਰੋਟੀ ਦੀ ਛੁੱਟੀ ਹੈ। ਪਰ ਸਾਡੀ ਮੰਗ ਹੈ ਕਿ ਜਿੱਡੀ ਵੱਡੀ ਬੇਰੁਜ਼ਗਾਰੀ ਹੈ ਦੇਸ਼ ਦੇ ਵਿੱਚ, ਕੰਮ ਦੇ ਘੰਟੇ 6 ਕੀਤੇ ਜਾਣ, 6 ਘੰਟਿਆਂ ਦੇ ਕੰਮ 'ਚ ਪੂਰੀ ਦਿਹਾੜੀ ਦਿੱਤੀ ਜਾਵੇ। ਕਿਉਂਕਿ ਕੰਸੈਪਟ ਕੀ ਹੈ, ਤੁਸੀਂ ਕੇਨਜ਼ ਦੀ ਥਿਉਰੀ ਸੁਣੀ ਹੋਣੀ ਹੈ, ਜਿਹੜੀ 1930 ਚ ਜਦੋਂ ਗ੍ਰੇਟ ਡਿਪਰੈਸ਼ਨ ਆਇਆ, ਮਹਾਨ ਮੰਦਵਾੜਾ ਆਇਆ ਪੂੰਜੀਵਾਦੀ ਢਾਂਚੇ 'ਚ, ਉਦੋਂ ਜਿਹੜੀ ਉਹਨੇ ਇੱਕ ਥਿਉਰੀ ਦਿੱਤੀ ਸੀ, ਉਹਨੇ ਕਿਹਾ ਕਿ ਲੋਕਾਂ ਨੂੰ ਪੈਸਾ ਦਿਓ, ਉਹਦੇ ਨਾਲ ਮੰਦਵਾੜਾ ਖਤਮ ਹੋਊਗਾ। ਤਾਂ ਸਰਕਾਰਾਂ ਦਾ ਜਵਾਬ ਸੀ, ਜਦੋਂ ਕੰਮ ਹੀ ਨਹੀਂ ਕਿਤੇ ਕੋਈ ਚੱਲ ਰਿਹਾ, ਪੈਸਾ ਕਾਹਦਾ ਦੇਈਏ? ਉਹਨੇ ਬੜੀ ਇੱਕ ਜਿਹੜੀ ਅਜੀਬ ਗੱਲ ਕਹੀ ਸੀ ਕਿ ਕੰਮ ਦਿਓ, ਪੈਸਾ ਦਿਓ, ਚਾਹੇ ਇੱਕ ਦਿਨ ਟੋਏ ਪੱਟਣ ਦਾ ਦਿਹਾੜੀ ਦੇ ਦਿਓ ਤੇ ਨੈਕਸਟ ਡੇ ਉਹਨਾਂ ਟੋਇਆਂ ਨੂੰ ਬੰਦ ਕਰਨ ਦੀ ਦਿਹਾੜੀ ਦੇ ਦਿਓ। ਕਿਸੇ ਬਹਾਨੇ ਤੁਸੀਂ ਲੋਕਾਂ ਦੀਆਂ ਜੇਬਾਂ 'ਚ ਕੁਝ ਪੈਸਾ ਪਾਓ, ਉਹ ਪੈਸਾ ਮਾਰਕੀਟ 'ਚ ਆਊਗਾ ਤਾਂ ਤੁਹਾਡਾ ਮੰਦਵਾੜਾ ਟੁੱਟੂਗਾ। ਬਿਲਕੁਲ ਸੇਮ 2005 'ਚ ਤਾਂ ਇਹ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕੋਈ ਚੋਣਵੇਂ ਜ਼ਿਲ੍ਹਿਆਂ 'ਚ ਸ਼ੁਰੂ ਕੀਤਾ ਸੀ। ਆਪਾਂ ਸਾਰੇ ਜਾਣਦੇ ਆ, ਜਿਹੜੇ ਅਵੇਅਰ ਸਾਥੀ ਆ, ਕਿ 2007 ਤੋਂ ਲੈ ਕੇ ਇੱਕ ਡਿਪਰੈਸ਼ਨ ਦੁਬਾਰੇ ਇੱਕ ਮੰਦਵਾੜਾ ਆਰਥਿਕਤਾ 'ਚ ਆਇਆ ਹੋਇਆ ਹੈ ਤੇ ਉਸ ਮੰਦਵਾੜੇ ਦਾ ਟਾਕਰਾ ਕਰਨ ਦੇ ਲਈ ਭਾਰਤ ਇਸ ਕਰਕੇ ਬਚ ਰਿਹਾ ਸੀ ਵੀ ਇੱਕ ਤਾਂ ਮਨਰੇਗਾ ਦੀ ਯੋਜਨਾ ਸ਼ੁਰੂ ਕੀਤੀ ਗਈ, 40,000 ਕਰੋੜ ਰੁਪਇਆ ਸਾਲ ਦਾ ਬਜਟ ਸੀ ਪਹਿਲੇ ਸਾਲ ਦਾ। 40,000 ਕਰੋੜ ਰੁਪਇਆ ਜਦੋਂ ਮਜ਼ਦੂਰਾਂ ਦੇ ਜੇਬਾਂ 'ਚ ਗਿਆ ਤਾਂ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਮਾਰਕੀਟ 'ਚ ਚਲਿਆ ਜਾਂਦਾ ਹੈ, ਕਿਉਂਕਿ ਮਜ਼ਦੂਰਾਂ ਦੀ ਜੇਬ 'ਚ ਕੋਈ ਪੈਸਾ ਨਹੀਂ ਰਹਿਣਾ। ਜਿੰਨੇ ਪੈਸੇ ਮਿਲੇ, ਉਹਨਾਂ ਨੇ ਆਪਦੀ ਘਰਾਂ ਦੀ ਖਰੀਦੋ ਫਰੋਖਤ 'ਚ ਖਰਚ ਦੇਣੇ ਆ, ਉਹ ਹਮੇਸ਼ਾ ਥੋੜ੍ਹੇ ਰਹਿੰਦੇ ਆ। ਨਾਲ ਇੱਕ ਤੁਹਾਡੇ ਯਾਦ ਹੋਊ, ਬਿਨਾਂ ਕਿਸੇ ਅੰਦੋਲਨ ਤੋਂ ਸੈਂਟਰ ਸਰਕਾਰ ਨੇ ਨਵਾਂ ਪੇ ਕਮਿਸ਼ਨ ਜਾਰੀ ਕਰਤਾ ਸੀ। ਉਸ ਪੇ ਕਮਿਸ਼ਨ ਨਾਲ ਇੰਪਲਾਈਜ਼ ਨੂੰ ਮਤਲਬ ਇੱਕ ਫਾਇਦਾ ਹੋਇਆ, ਕੁਛ ਏਰੀਅਰ ਬਣਿਆ, ਕੁਛ ਤਨਖਾਹਾਂ ਵਧੀਆਂ, ਤੇ ਉਹ ਪੈਸਾ ਵੀ ਨੇ ਜਿਹੜੇ ਆਪਾਂ ਜਿੰਨਾ ਕੁ ਸਮਾਂ ਹੈ ਉਨੀ ਕੁ ਗੱਲ ਕਰਾਂਗੇ, ਹਾਲਾਂਕਿ ਇਹਨੂੰ ਕਾਫੀ ਜ਼ਿਆਦਾ ਸਮਾਂ ਇਹਦੇ ਤੇ ਲਾਇਆ ਜਾ ਸਕਦਾ। ਅਸਲ ਲੋੜ ਤਾਂ ਇਹ ਸੀ ਸਾਡੇ ਦੇਸ਼ ਦੀ ਕਿ ਜਿਵੇਂ ਗਰੀਬੀ ਤੇ ਬੇਰੁਜ਼ਗਾਰੀ ਉਹ ਤੇਜ਼ੀ ਨਾਲ ਵਧੀ ਹੈ, ਇਸ ਕਾਨੂੰਨ 'ਚ ਜੇ ਤਬਦੀਲੀ ਕਰਨੀ ਸੀ ਤਾਂ ਇਸ ਕਾਨੂੰਨ ਨੂੰ ਹੋਰ ਢੁਕਵਾਂ ਬਣਾਇਆ ਜਾਂਦਾ ਤੇ ਇਹਦਾ ਵਿਸਤਾਰ ਕੀਤਾ ਜਾਂਦਾ ਸ਼ਹਿਰੀ ਗਰੀਬਾਂ ਤੱਕ ਵੀ, ਕਿਉਂਕਿ ਇਹ ਪਹਿਲਾਂ ਪੇਂਡੂ ਗਰੀਬਾਂ ਲਈ ਰੁਜ਼ਗਾਰ ਗਰੰਟੀ ਦਾ ਕਾਨੂੰਨ ਸੀ ਤੇ ਉਹਨੂੰ ਸ਼ਹਿਰੀ ਗਰੀਬਾਂ ਤੱਕ ਉਹਦਾ ਘੇਰਾ ਵਧਾਉਣ ਦੇ ਲਈ ਆਪਾਂ ਪਹਿਲਾਂ ਤੋਂ ਵੀ ਮੰਗ ਕਰਦੇ ਰਹੇ ਹਾਂ। ਪਰ ਉਹਨਾਂ ਨੇ ਉਲਟਾ ਉਸ ਕਾਨੂੰਨ ਦੇ ਵੀ ਜਿਹੜਾ ਉਦੋਂ ਬਣਿਆ ਸੀ, ਕਿਉਂਕਿ ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਖੱਬੇ ਪੱਖੀ ਪਾਰਟੀਆਂ ਦਾ ਕਾਫੀ ਦਬਾਅ ਸੀ, ਜਿਹੜੀ ਯੂਪੀਏ ਦੀ ਉਹ ਗਵਰਨਮੈਂਟ ਹੈ, ਤੇ ਉਦੋਂ ਕਈ ਸਾਰੇ ਇਸ ਕਿਸਮ ਦੇ ਕਾਨੂੰਨ ਉਸ ਦਬਾਅ ਦੇ ਸਿੱਟੇ ਵਜੋਂ ਬਣੇ, ਜਿਨ੍ਹਾਂ ਚੋਂ ਇਕੱਲਾ ਮਨਰੇਗਾ ਨਹੀਂ ਸੀ, ਇੱਕ ਮਨਰੇਗਾ ਵੀ ਸੀ, ਪਰ ਆਰਟੀਆਈ ਐਕਟ ਸੀ, ਐਵੇਂ ਜਿਵੇਂ ਲੈਂਡ ਐਕੁਜੀਸ਼ਨ ਐਕਟ ਸੀ 2000 ਮਤਲਬ 13 ਵਾਲਾ, ਤੇ ਫਾਰੈਸਟ ਰਾਈਟਸ ਐਕਟ ਇਹ ਬਣਿਆ। ਇਸ ਢੰਗ ਦੇ ਕਈ ਕਾਨੂੰਨ ਸੀ ਜਿਹੜੇ ਕਿਸੇ ਹੱਦ ਤੱਕ ਲੋਕਾਂ ਨੂੰ ਕੁਝ ਹੱਕ ਦਿੰਦੇ ਸੀ। ਪਰ ਇਹ ਉਹਨਾਂ ਸਾਰੇ ਕਾਨੂੰਨਾਂ ਨੂੰ ਜਾਣੀ ਉਲਟਾਉਣ ਦੇ ਰਾਹ ਤੁਰੀ ਹੈ ਸਰਕਾਰ। ਇਹਨਾਂ ਨੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਸੀ, ਉਹਨਾਂ 'ਚ ਲੈਂਡ ਐਕੁਜੀਸ਼ਨ ਐਕਟ ਨੂੰ ਵੀ ਖਤਮ ਕਰਨ ਦੀ ਉਸ ਨੂੰ ਟਰਾਈ ਕੀਤੀ ਸੀ, ਮੁਕੰਮਲ ਜੜ੍ਹੋਂ ਹੀ ਉਹਦਾ ਬੀਜ ਨਾਸ ਕਰਨ ਦੀ, ਪਰ ਇੱਕ ਵੱਡੇ ਕਿਸਾਨ ਅੰਦੋਲਨ ਨੇ ਉਹਨਾਂ ਦੀ ਇਹ ਮਨਸ਼ਾ ਉਦੋਂ ਤਾਂ ਸਿਰੇ ਨਹੀਂ ਚੜ੍ਹਨ ਦਿੱਤੀ। ਹੁਣ ਵਿੰਗੇ ਟੇਢੇ ਢੰਗ ਨਾਲ ਬੀਜੇਪੀ ਵੀ ਉਹੀ ਕਰ ਰਹੀ ਹੈ ਤੇ ਇੱਥੇ ਲੈਂਡ ਪੂਲਿੰਗ ਦੇ ਨਾਂ ਤੇ ਭਗਵੰਤ ਮਾਨ ਦੀ ਸਰਕਾਰ ਵੀ ਉਹੀ ਕੁਛ ਕਰਦੀ ਹੈ। ਇੱਕ ਮੋਦੀ ਸਾਹਿਬ ਨੇ ਕਿਹਾ, ਜਾਂ ਇਸ ਕਾਨੂੰਨ 'ਚ ਵੀ ਹੈ, ਕਿ ਜੀ ਅਸੀਂ 40 ਦਿਨ ਉਹਨਾਂ ਸੀਜ਼ਨਾਂ 'ਚ ਕੰਮ ਬੰਦ ਰੱਖਾਂਗੇ, ਕਿਉਂਕਿ ਕਿਸਾਨਾਂ ਨੂੰ ਉਸ ਦੌਰ 'ਚ ਮਜ਼ਦੂਰਾਂ ਦੀ ਲੋੜ ਹੁੰਦੀ ਹੈ।
ਜਦੋਂ ਕਿ ਆਪਾਂ ਜਾਣਦੇ ਹਾਂ, ਜਿਹੜੇ ਵਿਕਸਿਤ ਸੂਬੇ ਨੇ ਖੇਤੀਬਾੜੀ ਦੇ, ਉਹਨਾਂ ਸਾਰਿਆਂ 'ਚ ਖੇਤੀਬਾੜੀ ਦਾ ਕੰਮ ਬਹੁਤ ਵੱਡੇ ਪੱਧਰ ਤੇ ਮਸ਼ੀਨਾਂ ਰਾਹੀਂ ਹੋਣ ਲੱਗ ਗਿਆ, ਜਿਹਦੇ 'ਚ ਮੈਨੂਅਲ ਲੇਬਰ ਦੀ, ਮਨੁੱਖੀ ਕਿਰਤ ਦੀ ਜਿਹੜੀ ਜ਼ਰੂਰਤ ਜਾਂ ਮੰਗ ਬਹੁਤ ਘਟ ਗਈ। ਤੇ ਗੱਲ ਉਲਟੀ ਸੀ, ਕਿਸਾਨਾਂ ਦੀ ਇਹ ਮੰਗ, ਆਮ ਛੋਟੇ ਦਰਮਿਆਨੇ ਕਿਸਾਨਾਂ ਦੀ ਇਹ ਮੰਗ ਕਦੇ ਨਹੀਂ ਰਹੀ। ਸਗੋਂ ਕਿਸਾਨੀ ਦੀ ਮੰਗ ਪਹਿਲਾਂ ਤੋਂ ਇਹ ਰਹੀ ਹੈ ਕਿ ਮਨਰੇਗਾ ਕਾਨੂੰਨ ਦਾ ਵਿਸਥਾਰ ਖੇਤੀ ਤੱਕ ਵੀ ਕੀਤਾ ਜਾਵੇ। ਪਹਿਲੇ ਕਾਨੂੰਨ 'ਚ ਸੀ ਕਿ 5 ਏਕੜ ਤੱਕ ਦਾ ਕਿਸਾਨ ਜੇ ਉਹ ਸਬਜ਼ੀਆਂ ਦੀ ਖੇਤੀ ਕਰਦਾ ਜਾਂ ਉਹ ਕੋਈ ਬਾਗਬਾਨੀ ਕਰਦਾ ਹੈ, ਤਾਂ ਉਹ ਆਪਣੇ ਖੇਤ 'ਚ ਕੰਮ ਕਰਨ ਬਦਲੇ ਵੀ ਇਹ ਕਹਿ ਲਓ ਵੀ ਮਨਰੇਗਾ 'ਚ ਦਿਹਾੜੀ ਲੈ ਸਕਦਾ ਹੈ। ਉਹਨੂੰ ਹੋਰ ਵਧਾਉਣ ਦੀ ਥਾਂ ਤੇ ਉਲਟਾ ਕਿਸਾਨੀ ਦੇ ਨਾਂ ਤੇ, ਉਹ ਲੈਂਡਲਾਰਡਾਂ ਦੀ ਮੰਗ ਹੋ ਸਕਦੀ, ਪਰ ਕਿਸਾਨੀ ਦੇ ਨਾਂ ਤੇ ਇਸ ਕਾਨੂੰਨ ਦਾ ਜਿਹੜਾ ਗਲ ਹੈ ਉਹ ਘੋਟਿਆ ਗਿਆ। ਕੁਝ ਮੋਟੀਆਂ-ਮੋਟੀਆਂ ਗੱਲਾਂ ਆਪਾਂ ਹੋਰ ਕਰਨੀਆਂ ਚਾਹਾਂਗੇ, ਜਿਹਦੇ 'ਚ ਇਹ ਸੀ ਵੀ ਪੁਰਾਣੇ ਕਾਨੂੰਨ 'ਚ, ਮਨਰੇਗਾ 'ਚ, ਉਹਦੇ 'ਚ ਸੀ ਵੀ ਜਿਹੜੀ ਦਿਹਾੜੀ ਹੈ ਉਹ ਢੋਣਾ ਪਊਗਾ, ਇਹ ਪੈਸੇ ਦੀ ਬਰਬਾਦੀ ਹੈ। ਜਿਹੜੀ ਉਦੋਂ ਤੋਂ ਬੜਾ ਸਾਫ਼ ਸੀ ਵੀ ਬੀਜੇਪੀ ਨੇ ਮਨਰੇਗਾ ਨੂੰ ਕਦੇ ਐਕਸੈਪਟ ਨਹੀਂ ਕੀਤਾ, ਕਦੇ ਪ੍ਰਵਾਨ ਨਹੀਂ ਕੀਤਾ। ਪਰ ਢੋਣਾ ਪਊਗਾ ਮਤਲਬ ਇਹ ਸੀ ਵੀ ਕਰੋੜਾਂ ਮਜ਼ਦੂਰ ਜੁੜੇ ਇਸ ਕਾਨੂੰਨ ਨਾਲ, ਜੇ ਸਡਨ ਇਹਨੂੰ ਬੰਦ ਕਰਦੇ ਆ ਤੇ ਬੀਜੇਪੀ ਨੂੰ ਬਹੁਤ ਵੱਡਾ ਸਿਆਸੀ ਹਰਜਾ ਹੋਊ, ਜਿਹਦੇ ਕਰਕੇ ਕਈ ਸਾਲ ਉਹਨਾਂ ਨੇ ਇਹਨੂੰ ਬੰਦ ਨਹੀਂ ਉਹ ਕਰ ਸਕੇ। ਪਰ ਹੁਣ ਜਾ ਕੇ ਉਹਨਾਂ ਨੇ ਜਿਹੜੀ ਇੱਕ ਨਵੇਂ ਕਾਨੂੰਨ ਦੇ ਰੂਪ 'ਚ ਉਹਦਾ ਗਲ ਘੋਟਤਾ ਤੇ ਨਾਲ ਇਹ ਕਰਤਾ ਵੀ ਅੱਗੇ ਜਿੱਥੇ ਸੂਬੇ ਸਿਰਫ 10% ਹਿੱਸਾ ਪਾਉਂਦੇ ਸੀ, ਉੱਥੇ ਹੁਣ ਸੂਬਿਆਂ ਨੂੰ ਕਰਤਾ ਵੀ ਤੁਸੀਂ 40% ਹਿੱਸਾ ਪਾਓਗੇ। ਤੇ ਅਸੀਂ ਜਾਣਦੇ ਹਾਂ ਪੰਜਾਬ ਵਰਗੇ ਕਈ ਸੂਬੇ ਹੋਰ ਵੀ ਨੇ ਜਿਹੜੇ ਬੁਰੀ ਤਰ੍ਹਾਂ ਕਰਜ਼ਈ ਨੇ। ਪੰਜਾਬ ਵਰਗਾ ਛੋਟਾ ਸੂਬਾ 4 ਲੱਖ ਕਰੋੜ ਦਾ ਕਰਜ਼ਈ ਆ ਤੇ ਕਈ ਹੋਰ ਵੀ ਸੂਬਿਆਂ ਦੀ ਹਾਲਤ ਇਹ ਆ। ਉਹ ਸੂਬੇ ਲਾਜ਼ਮੀ ਤੌਰ ਤੇ ਬਹੁਤ ਵੱਡਾ ਪੈਸਾ ਮਨਰੇਗਾ ਤੇ ਖਰਚਣ ਦੀ ਬਜਾਏ ਕੋਸ਼ਿਸ਼ ਕਰਨਗੇ ਕੰਮ ਹੀ ਨਾ ਚਲਾਇਆ ਜਾਵੇ, ਜਿਹਦੇ ਕਰਕੇ ਜਾਣੀ ਮਤਲਬ ਮਜ਼ਦੂਰਾਂ ਨੂੰ ਕੰਮ ਮਿਲਣ 'ਚ 125 ਦਿਨ ਉਹਨਾਂ ਨੇ ਕਹਿਤਾ। ਹਾਲਾਂਕਿ ਪਹਿਲਾਂ ਵੀ ਕਦੇ 100 ਦਿਨ ਕਿਸੇ ਨੂੰ ਕੰਮ ਨਹੀਂ ਸੀ ਮਿਲਿਆ। ਕੰਮ ਸਾਰੀ ਡਿਟੇਲ ਹੈ ਉਹਦੀ ਬਈ 100 ਦਿਨ ਇੱਕ ਵੀ ਜਾਣੀ ਮਤਲਬ ਸੂਬੇ 'ਚ ਕੰਮ ਮਜ਼ਦੂਰਾਂ ਨੂੰ ਨਹੀਂ ਮਿਲਿਆ। ਈਵਨ ਜਾਣੀ ਘੱਟੋ ਘੱਟ 20-22 ਦਿਨਾਂ ਤੱਕ ਵੀ ਕੰਮ ਮਿਲਦਾ ਰਿਹਾ ਤੇ ਪੰਜਾਬ ਵੀ ਉਹਨਾਂ ਸੂਬਿਆਂ 'ਚੋਂ ਹੈ। ਹੁਣ 125 ਦਿਨ ਕਿਹਾ, ਪਰ ਅਮਲ 'ਚ ਇਹ ਹੋਊਗਾ ਕਿ ਜਿੰਨਾ ਕੁ ਕੰਮ ਪਹਿਲਾਂ ਮਿਲਦਾ ਸੀ, ਉਹ ਕੰਮ ਵੀ ਨਹੀਂ ਮਿਲਣਾ। ਤੇ ਨਾਲ ਇੱਕ ਗੱਲ ਹੋਰ ਹੋ ਗਈ ਕਿ ਮਨਰੇਗਾ 'ਚ ਆਮ ਤੌਰ ਤੇ ਜਿਹੜੇ ਸਮਰੱਥ ਮਜ਼ਦੂਰ ਨੇ, ਮਾੜਾ ਮੋਟਾ ਵੀ ਕੰਮ ਦੇ ਮਾਹਰ ਨੇ, ਮਿਸਤਰੀਆਂ ਨਾਲ ਕਰ ਸਕਦੇ ਆ, ਵਰਕਸ਼ਾਪਾਂ ਤੇ ਕਰ ਸਕਦੇ ਆ, ਉਹ ਮਨਰੇਗਾ ਦਾ ਕੰਮ ਨਹੀਂ ਕਰਦੇ, ਕਿਉਂਕਿ ਉਹ ਜਿੱਥੇ ਉਹ ਕੰਮ ਕਰਦੇ ਆ ਉੱਥੇ 600 ਤੋਂ ਲੈ ਕੇ 800-900, 1000 ਰੁਪਏ ਤੱਕ ਦਿਹਾੜੀ ਉਹ ਲੈਂਦੇ ਆ। ਪਰ ਉਹਦੇ ਲਈ ਹੁੰਦਾ ਵੀ ਪਿੰਡਾਂ ਚੋਂ ਮਜ਼ਦੂਰਾਂ ਨੂੰ ਮੋਟਰਸਾਈਕਲਾਂ ਜਾਂ ਸਾਈਕਲਾਂ ਤੇ ਨੇੜੇ ਦੇ ਸ਼ਹਿਰਾਂ ਤੱਕ ਆਉਣਾ ਪੈਂਦਾ। ਤਾਂ ਮਨਰੇਗਾ ਮੁੱਖ ਤੌਰ ਤੇ ਕਿਹਦੇ ਲਈ ਸੀ ਕਿ ਵੱਡੀ ਉਮਰ ਦੇ ਮਜ਼ਦੂਰ, ਮਰਦ ਜਾਂ ਔਰਤਾਂ, ਜਿਨ੍ਹਾਂ ਲਈ ਸੰਭਵ ਨਹੀਂ ਦੂਰ ਜਾ ਕੇ ਕੰਮ ਕਰਨਾ, ਉਹ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਨੇੜੇ ਕੰਮ ਦਿੱਤਾ ਜਾਵੇ। ਇਹਦਾ ਮਤਲਬ ਹੁਣ ਉਹਨਾਂ ਦੀ ਇਹ ਨੀਤ ਨਹੀਂ। ਇੱਕ ਗੱਲ ਹੋਰ ਚੋਂ ਵੀ ਝਲਕਦੀ ਹੈ ਕਿ ਉਹਨਾਂ ਨੇ ਇਹ ਕਰਤਾ ਕਿ ਪਹਿਲਾਂ ਅਸੀਂ ਮਨਰੇਗਾ 'ਚ ਕਿ ਸਮਾਂ ਕਿੰਨਾ ਲਾਇਆ ਤੇ ਕੰਮ ਕਿੰਨਾ ਕੀਤਾ, ਦੋਨੇ ਪੈਮਾਨੇ ਸੀ ਦਿਹਾੜੀ ਦੇਣ ਦੇ। ਪਰ ਨਵੇਂ ਕਾਨੂੰਨ 'ਚ ਪੂਰੀ ਤਰ੍ਹਾਂ ਇਹ ਕਰਤਾ ਵੀ ਸਮੇਂ ਦੀ ਕੋਈ ਰੌਲਾ ਨਹੀਂ, ਤੁਸੀਂ ਮਿਣਤੀ ਦੇ ਆਧਾਰ ਤੇ ਪੇਮੈਂਟ ਅਸੀਂ ਤੁਹਾਨੂੰ ਕਰਾਂਗੇ। ਇਹਦਾ ਮਤਲਬ ਹੈ ਵੀ ਕਿ ਜਿਹੜੇ ਸਰੀਰਕ ਤੌਰ ਤੇ ਵੱਡੀ ਉਮਰ ਦੇ ਲੋਕ ਨੇ, ਕਮਜ਼ੋਰ ਲੋਕ ਨੇ, ਉਹ ਓਨਾ ਕੰਮ ਨਹੀਂ ਕਰ ਸਕਣਗੇ ਜਿਨ੍ਹਾਂ ਨਾਲ ਉਹਨਾਂ ਨੂੰ ਪੂਰੀ ਦਿਹਾੜੀ ਮਿਲ ਸਕੇ, ਤੇ ਉਹਨਾਂ ਦੀ ਉਜਰਤ ਤੇ ਵੱਡਾ ਕੱਟ ਲੱਗੂਗਾ। ਇੱਕ ਹੋਰ ਚਲਾਕੀ ਜਿਹੜੀ ਇਸ ਕਾਨੂੰਨ 'ਚ ਕੀਤੀ ਹੈ ਨਵੇਂ 'ਚ, ਜਿਹਨੂੰ ਜੀ ਰਾਮ ਜੀ ਕਿਹਾ ਜਾਂਦਾ ਹੈ, ਉਹਦੇ 'ਚ ਉਵੇਂ ਤਾਂ ਲਿਖਿਆ ਕਿ ਦਿਹਾੜੀ ਦਾ ਸਮਾਂ 8 ਘੰਟੇ ਹੋਊਗਾ, ਪਰ ਉਹਦੇ ਸ਼ਡਿਊਲ 2 'ਚ ਨਾਲ ਜਿਹੜਾ ਉਹਦਾ ਬੀ ਸੈਕਸ਼ਨ ਹੈ, ਉਹਦੇ 'ਚ ਇਹ ਵੀ ਲਿਖਤਾ ਕਿ ਕੰਮ ਦਾ ਸਮਾਂ 12 ਘੰਟਿਆਂ ਤੋਂ ਵੱਧ ਨਹੀਂ ਹੋਊਗਾ, ਕਿਉਂਕਿ ਉਹ ਅਮੈਂਡਮੈਂਟ ਲੈ ਆਏ ਨੇ।